ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਸਾਥੀਆਂ ਨੂੰ ਬੇਨਤੀ ਆ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਬਿਲਕੁਲ ਆਰਾਮ ਦੇ ਨਾਲ।
ਘੱਗੇ ਦੇ ਵਿੱਚ ਜਿਹੜਾ ਧਰਨਾ ਲੱਗਿਆ ਹੋਇਆ ਸੀ ਉਹ ਸਮਾਪਤ ਹੋ ਚੁੱਕਿਆ ਹੈ।
ਸਾਰੀਆਂ ਮਾਤਾਵਾਂ ਨੂੰ ਬੇਨਤੀ ਹੈ ਵੀ ਇੱਧਰ ਆ ਜਾਓ ਛਾਂ 'ਚ। ਤੇ ਜਿਹੜੇ ਸਾਡੇ ਸਾਥੀ ਨੇ, ਨੌਜਵਾਨ ਸਾਥੀ ਨੇ, ਉਹ ਬਿਲਕੁਲ ਆਰਾਮ ਦੇ ਨਾਲ ਰਸਤਾ ਖਾਲੀ ਕਰਨਗੇ।
ਹੁਣ ਪ੍ਰਸ਼ਾਸਨ ਨਾਲ ਜਿਹੜੀ ਗੱਲਬਾਤ ਹੋਈ ਆ, ਉਸ ਤੋਂ ਬਾਅਦ ਜਿਹੜਾ ਇਹ ਧਰਨਾ ਹੈ ਉਹ ਸਮਾਪਤ ਕਰ ਦਿੱਤਾ ਗਿਆ ਤੇ ਹੁਣ ਆਵਾਜਾਈ ਹੈ ਜਿਹੜੀ ਉਹ ਚੱਲਣੀ ਸ਼ੁਰੂ ਹੋ ਜਾਵੇਗੀ।
ਮਾਤਾਵਾਂ ਨੂੰ ਬੇਨਤੀ ਆ ਕਿ ਇੱਧਰ ਆ ਜਾਓ ਆਰਾਮ ਦੇ ਨਾਲ, ਆਰਾਮ ਦੇ ਨਾਲ, ਕੋਈ ਗੱਲ ਨਹੀਂ।
ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਸਭ ਧਰਨਾ ਹੈ ਜਿਹੜਾ ਘੱਗੇ ਦੇ ਵਿੱਚ ਲੱਗਿਆ ਹੋਇਆ ਸੀ ਉਹ ਚੁੱਕ ਦਿੱਤਾ ਗਿਆ ਹੈ।
ਮਾਨਯੋਗ ਡੀਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਕਾਰਨ ਕੀ ਹੈ ਧਰਨੇ ਦਾ, ਕਿ ਧਰਨਾ ਕਿਉਂ ਲਾਇਆ ਗਿਆ, ਇਹ ਧਰਨਾ ਤੁਹਾਡੇ ਨਾਲ ਸਾਂਝਾ ਕਰ ਦਈਏ ਕਿ ਕਿਉਂ ਲਵਾਇਆ ਗਿਆ।
ਇੱਕ ਕਹਾਵਤ ਆ ਕਿ ਦੇਰ ਆਏ ਦਰੁਸਤ ਆਏ। ਚਲੋ ਇੰਨਾ ਕੁ ਤਾਂ ਸਾਰੇ ਸਾਥੀਆਂ ਨੂੰ ਬੇਨਤੀ ਆ, ਕਰੰਟ ਚੈੱਕ ਕਰਦੇ ਹੁੰਦਾ ਹਰ ਪ੍ਰਸ਼ਾਸਨ।
ਆ ਲਓ ਜੀ, ਧਰਨੇ ਦਾ ਮੇਨ ਕਾਰਨ ਹੈ ਗੁੰਮਸ਼ੁਦਾ ਦੀ ਤਲਾਸ਼, ਨਾਮ ਮਿੰਨਤ ਰਾਮ, ਨਾਮ ਰਾਜ ਰਾਮ, ਸੁਪੁੱਤਰ ਬਲਵਿੰਦਰ ਰਾਮ ਗੋਗੀ, ਸੁਪੁੱਤਰ ਗੁਰਮੁਖ ਸਿੰਘ, ਪਿੰਡ ਡਰੋਲੀ, ਤਹਿਸੀਲ ਪਾਤੜਾਂ।
ਆਰਾਮ ਦੇ ਨਾਲ, ਬਿਲਕੁਲ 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 ਆਰਾਮ ਦੇ ਨਾਲ। ਪਹਿਲਾਂ ਇਹ ਪਰਦਾ ਖੋਲੋ, ਰਸਤਾ ਫੇਰ ਖੋਲਿਓ, ਨਹੀਂ ਕਿਸੇ ਦੇ ਵਿੱਚ ਵੱਜਣਾ ਕੁਛ। ਹਾਂ, ਪਹਿਲਾਂ ਇਹ ਪਰਦਾ ਖੋਲੋ ਆਰਾਮ ਦੇ ਨਾਲ।
ਸੈਂਟਰ ਵਾਲਮੀਕ ਸਭਾ ਵੱਲੋਂ ਜਿਹੜਾ ਇਹ ਧਰਨਾ ਹੈ ਬੱਚਿਆਂ ਨੂੰ ਲੱਭਣ ਦਾ ਉਹ ਲਾਇਆ ਗਿਆ ਸੀ ਤੇ ਕਿਤੇ ਨਾ ਕਿਤੇ ਇਹ ਲੋਕ ਨੇ ਪ੍ਰਸ਼ਾਸਨ ਨਾਲ ਸਹਿਯੋਗ ਕੀਤਾ ਤੇ ਹੁਣ ਧਰਨਾ ਹੈ ਜਿਹੜਾ ਘੱਗੇ ਦੇ ਵਿੱਚ ਲੱਗਿਆ ਹੋਇਆ ਸੀ ਉਹ ਖੁੱਲ੍ਹ ਗਿਆ ਤੇ ਤੁਹਾਡੇ ਨਾਲ
ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਥੋੜਾ ਜਿਹਾ ਆਪ ਤੁਹਾਡਾ ਧਿਆਨ ਦੇ ਨਾਲ ਕਰਵਾ ਲਿਓ, ਕਿਉਂਕਿ ਨੌਜਵਾਨ ਸਾਥੀ ਨੇ, ਕਈ ਵਾਰ ਕੁਝ ਪਤਾ ਨਹੀਂ ਲੱਗਦਾ।
ਜਿੰਨੀ ਵੀ ਮੇਰੀਆਂ ਮਾਤਾਵਾਂ ਭੈਣਾਂ ਨੇ, ਉਹ ਮੇਰੇ ਸਾਹਮਣੇ ਆ ਜਾਣ ਸਾਰੀਆਂ, ਜਿੰਨੇ ਮੇਰੇ ਨੌਜਵਾਨ ਸਾਥੀ ਨੇ।
ਵੀਡੀਓ ਸਾਂਝਾ।
ਮੈਂ ਤੁਹਾਨੂੰ ਸੈਂਟਰਲ ਵਾਲਮੀਕ ਸਭਾ ਇੰਡੀਆ ਵੱਲੋਂ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ
ਧਰਨਾ ਹੈ ਜੀ ਜਿਹੜਾ ਤੁਹਾਨੂੰ ਵੀਡੀਓ ਪਾਈ ਸੀ ਕਿ ਧਰਨਾ ਲੱਗਿਆ ਹੋਇਆ, ਉਹ ਧਰਨਾ ਹੈ ਜਿਹੜਾ ਉਹ ਸਮਾਪਤ ਹੋ ਚੁੱਕਿਆ ਹੈ। ਹੁਣ ਆਵਾਜਾਈ ਹੈ ਜਿਹੜੀ ਉਹ ਚੱਲ ਸਕਦੀ ਹੈ ਤੇ ਚੱਲੂਗੀ।